ਪਾ 4 ਇੰਚ ਦਾ ਇੰਸਟਾਲ ਹੋ ਗਿਆ। ਜੈ ਇਸ ਤੋਂ ਇਸ ਤੋਂ ਜਾਓ ਤੇ ਬਾਕੀ ਦੁਨੀਆ ਨੂੰ ਮੈਂ ਮਰਦਾ ਜੁਗ ਤੇ ਚੀਜ਼ ਬਣਾ ਕੇ। ਡਾਕਟਰ ਨੂੰ ਚੋਹੀ। ਨੰਬਰ ਤੇ ਕੋਈ ਆ ਤਾਂ। ਬੱਲੀ ਜੀ ਪਨਾਮਾ ਨੂੰ ਦੇਖੋ ਭਾਈ ਕਿਹ ਨੰਬਰ ਆਇਆ ਤਾਂ। ਲਓ ਜੀ ਪੰਜਾਬ ਵਾਸੀਆਂ ਨੂੰ ਪਟਿਆਲਾ ਵਾਸੀਆਂ ਨੂੰ ਹਰ ਹਰ ਮਾਦੇਵ ਅੱਜ ਪ੍ਰਾਚੀਨ ਸ੍ਰੀ ਪੂਤਨਾத் ਮੰਦਿਰ ਦੇ ਮੁੱਖਿਆ ਗੇਟ ਦਾ ਜਿਹੜਾ ਭੂਮੀ ਪੂਜਨ ਹੋਇਆ ਅੱਜ ਨੀ ਪੱਥਰ ਰੱਖਿਆ ਗਿਆ ਅੱਜ ਪਟਿਆਲਾ ਦੇ ਦਾਨੀ ਸੱਜਣਾ ਦੀ ਤਰਫ ਤੋਂ ਪ੍ਰਾਚੀਨ ਸ੍ਰੀ ਪੂਤਨਾத் ਮੰਦਿਰ ਦਾ ਮੁੱਖਿਆ ਗੇਟ ਜਿਹੜਾ ਹੈ 50 ਫੁੱਟ ਚੌੜਾ 25 ਤੋਂ 30 ਫੁੱਟ ਉੱਚਾ ਜਿਹੜਾ ਭਵਿਆ ਗੇਟ ਜਿਹੜਾ ਹੈ ਉਹ ਬਣਾਇਆ ਜਾ ਰਿਹਾ ਜੀ ਔਰ ਗੇਟ ਦੇ ਨਾਲ-ਨਾਲ ਹੀ ਮੇਨ ਰੋਡ ਨੂੰ ਵੀ ਜਿਹੜਾ ਹੈ ਡਬਲ ਕਰੰਦਾ اور ਚੌੜਾ ਕਰਨ ਦਾ ਜਿਹੜਾ ਹੈ ਸਰਕਾਰ ਨੂੰ ਅਸੀਂ ਨਿਵੇਦਨ ਪਹਿਲੇ ਵੀ ਕਰਿਆ ਹੁਣ ਵੀ ਤੁਹਾਡੇ ਦੁਆਰਾ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਵੀ ਸੜਕ ਜਿਹੜੀ ਹੈ ਚੌੜੀ ਕਰੇ ਕਿਉਂਕਿ ਮੰਦਰ ਦਾ ਜਿਹੜਾ ਮੁੱਖਿਆ ਗੇਟ ਹੈ ਉਹ ਬਹੁਤ ਹੀ ਵੱਧਿਆ ਬੱਵੇਂ ਤੋਂ ਜਿਹੜਾ ਹੈ ਉਹ ਬਣਨ ਜਾ ਰਿਹਾ ਸਰ ਇੰਨਾ ਪੁਰਾਣਾ ਮੰਦਿਰ ਹੈ ਚੀਨ ਮੰਦਿਰ ਹੈ ਆਸ ਤੱਕ ਗੇਟ ਦੀ ਉਹ ਨਹੀਂ ਹੋਇਆ ਤੁਹਾਡੇ ਵੱਲੋਂ ਹੀ ਕਿਹਾ ਜਾ ਰਿਹਾ ਗੇਟ ਦਾ ਉਹ ਘਟਾ ਦੇ ਦੇਖੋ ਮੇਰੇ ਵੱਲੋਂ ਕਹੋ ਤੁਸੀਂ ਜਿਹੜਾ ਇਹ ਸ਼ਬਦ ਮੈਂ ਕਰੈਕਟ ਕਰਾਂਗਾ ਮੇਰੀ ਤਰਫ ਤੋਂ ਨਹੀਂ ਜੀ ਮੈਂ ਤਾਂ ਇੱਕ ਛੋਟਾ ਜਿਹਾ ਮਹਾਦੇਵ ਦਾ ਸੇਵਕ ਹਾਂ ਸੇਵਾ ਉਰੇ ਕਰ ਰਹੇ ਹਾਂ ਇਹ ਦਾਨੀ ਸੱਜਣਾ ਦੀ ਤਰਫ ਤੋਂ ਜਿਹੜਾ ਹੈ ਇਹਦਾ ਗੇਟ ਦਾ ਨਹੀਂ ਪੱਥਰ ਰੱਖਿਆ ਗਿਆ। ਪ੍ਰਾਚੀਨ ਸ਼੍ਰੀ ਪੂਤਨਾ ਦੇ ਮੰਦਿਰ ਤੇ ਪਿਛਲੇ 4 ਸਾਲ ਤੋਂ ਸਮਾਜ ਦਾ ਸਹਿਯੋਗ ਲੈ ਕੇ ਚਾਰ ਦੀਵਾਰੀ ਦਾ ਵੀ ਕਾਰਜ ਕਰਿਆ ਜਾ ਰਿਹਾ ਹੈ। ਤਕਰੀਬਨ ਤਕਰੀਬਨ 4 ਤੋਂ 4.5 ਲੱਖ ਇੱਟ ਜਿਹੜੀ ਹੈ ਪ੍ਰਾਚੀਨ ਪੂਤਨਾ ਦੀ ਜਿਹੜੀ 29 ਬਿਗੇ ਜ਼ਮੀਨ ਹੈ ਉਹਦੀ ਬਾਉਂਡਰੀ ਵਾਲ ਜਿਹੜੀ ਹੈ ਕਰੀ ਜਾ ਰਹੀ ਹੈ। ਇਹ ਸਭ ਸਮਾਜ ਦੇ ਸਹਿਯੋਗ ਨਾਲ ਹੋ ਰਿਹਾ ਹੈ। ਅਗਰ ਉਰੇ ਪਾਰਕ ਬਣਾਇਆ ਗਿਆ ਹੈ 1000 ਦੇ ਆਸ-ਪਾਸ ਪੇੜ-ਪੋਦੇ ਅچھے ਰਕਸ਼ ਲਗਾਏ ਗਏ ਹਨ। ਉਹ ਵੀ ਸਾਰੇ ਸਮਾਜ ਦੇ ਸਹਿਯੋਗ ਦੇ ਨਾਲ ਲੱਗੇ ਹੋਏ ਆ ਮੈਂ ਆਪਣੇ ਉਨ ਸੁਭਾਗੇਸ਼ਾਲੀ ਮੰਨਦਾ ਸਾਡੇ ਪ੍ਰਧਾਨ ਵਰਿੰਦਰ ਕੰਨਾ ਜੀ ਦੀ ਅដឹកਸ਼ਣਾਂ ਦੇ ਵਿੱਚ ਸਾਨੂੰ ਇਹ ਸੇਵਾ ਕਰਨ ਦਾ ਜਿਹੜਾ ਹੈ ਉਹ ਸੁਭਾਗ ਮਿਲਿਆ ਹੋਇਆ ਇਹ ਜਿਹੜਾ ਕਿੰਨੇ ਦਿਨ ਚੇ ਗੇਟ ਜਿਹੜਾ ਆਪਣਾ ਸਰਵਜਾ ਪੰਡੂ ਇਹ ਜਿਹੜਾ 50 ਫੁੱਟ ਚੌੜਾ 30 ਫੁੱਟ ਉੱਚਾ ਬਣਨ ਗੇਟ ਬਣਨ ਨੂੰ ਜਿੰਨਾ ਸਮੇਂ ਲੱਗੇਗਾ ਉਹਨੇ ਸਮੇਂ ਦੇ ਵਿੱਚ ਇੱਕ ਗੇਟ ਜਿਹੜਾ ਹੈ ਤੁਹਾਨੂੰ ਜਲਦੀ ਬਣਿਆ ਹੋਇਆ ਤਿਆਰ ਮਿਲੂ ਹਰ ਹਰ ਮਹਾਦੇਵ